10 ਕੁ ਕਿਲੋ ਦੋ ਟਾਈਮਾਂ ਦਾ ਜੇ ਹੋਊਗਾ।
10 ਕਿਲੋ, ਹਾਂਜੀ। 9 ਵਜੇ ਜੇਰ ਪਾਈ, ਉਦੋਂ ਵੀ ਇੰਨਾ ਚੋਇਆ ਸੀ।
ਜੀ।
ਤੇ ਬਾਕੀ ਹੁਣ ਟਾਈਮ ਵੇਖ ਲਓ ਮੋਬਾਈਲ ਤੇ ਕਿੰਨਾ ਆ।
ਬਾਈ ਠੀਕ ਆ। ਬਾਈ ਬਾਲਟੀ ਤਾਂ ਨਾਨਤੀ ਯਾਰ, 4-5 ਕਿਲੋ ਦੁੱਧ ਬੌਲਾ ਦੇਤਾ।
ਹਾਂਜੀ ਹਾਂਜੀ
ਬੱਚੇ ਨੂੰ ਛੱਡ ਦੇ ਮੇਰਾ ਭਰਾ ਮੈਂ ਹਨਾ।
ਹਾਂਜੀ, ਛੱਡਦੇ ਛੱਡਦੇ, ਹਾਂਜੀ ਹਾਂਜੀ।
ਲਓ ਜੀ ਸੱਜਣੋ, ਬਹੁਤ ਵਧੀਆ ਆ ਦੁੱਧ ਦੇਤਾ ਜੀ।
ਪੰਗਾ ਪਾਓ ਭਾਵੇਂ ਨਾ ਪਾਓ, ਤੁਹਾਡੀ ਮਰਜ਼ੀ ਆ ਜੀ।
ਬਾਲਟੀ ਫੜ ਕੇ ਵਿਖਾ ਦਿਓ ਇੱਕ ਤਾਂ ਨੂੰ ਮੜਿਆ ਵੀਰ।
ਲਓ ਸਰਦਾਰ ਜੀ।
ਲਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਸੱਜਣੋ ਕਰਦੇ ਹਾਂ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ। ਧੰਨਵਾਦ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਪਹੁੰਚੇ ਹਾਂ ਪਿੰਡ ਸੋਹਲ। ਸੋਹਲ ਸੱਜਣੋ ਨੇੜੇ ਰਹਿ ਗਿਆ ਗੱਗੋ ਬੂਆ ਤੇ ਝਬਾਲ ਬਾਈ ਸਰਵਣ ਸਿੰਘ ਦੇ ਕੋਲ। ਸੱਜਣੋ ਇੱਕੋ ਵੈੜ ਰਹਿ ਗਈ ਆ, ਚਲੋ ਹਨੇਰਾ ਆ ਗਿਆ ਏ, ਮੈਂ ਵੀ ਇੱਕ ਹੈਗੀ ਨਾਲ ਉਹਦਾ ਸੌਦਾ ਹੋ ਗਿਆ ਏ ਤੇ ਤਾਜ਼ੀ ਸੂਈ ਅੱਜ ਹੀ ਵੈੜ। ਵਧੇਰੇ ਜਾਣਕਾਰੀ ਬਾਈ ਤੋਂ ਲੈਨੇ ਆ, ਬਣੇ ਰਹੋ ਐਂਡ ਤੱਕ। ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਜੇ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਵਧੀਆ ਚਾਹੀਦੇ ਆ ਜੀ।
ਹਾਂਜੀ ਹਾਂਜੀ।
ਤੇ ਐਡਰੈਸ ਇੱਕ ਵਾਰ ਨੋਟ ਕਰੀਏ ਬਾਈ ਜੀ।
ਐਡਰੈਸ ਆਪਣਾ ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂ
ਮੋਬਾਈਲ ਨੰਬਰ 7626886235।
ਠੀਕ ਹੈ ਜੀ। ਬਾਈ ਜੀ ਕਿੰਨਵਾਂ ਸੂਆ ਵੈੜ?
ਇਹ ਦੂਜਾ ਸੂਆ ਵੱਛੀ ਸੂਈ ਆ ਜੀ।
ਦੂਜਾ, ਠੀਕ ਆ।
ਹਾਂਜੀ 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 ਹਾਂਜੀ।
ਤੇ ਮਗਰ ਕੀ ਏ?
ਮਗਰ ਵੱਛਾ ਜੀ। ਅੱਜ ਰਾਤ ਸੂਈ ਆ ਕੋਈ 4 ਵਜੇ ਤੇ 7 ਵਜੇ ਜੇਰ ਪਾਈ ਆ, ਤੇ ਸਵੇਰ ਵਾਲੀ ਇੱਕ ਚਵਾਈ ਹੋਣੀ, ਹੁਣ ਦੂਜੀ ਹੋਣੀ ਚਵਾਈ।
ਹਾਂਜੀ ਓਕੇ ਜੀ। ਲਓ ਜੀ ਸੱਜਣੋ, ਥਣ ਵੇਖੋ ਕਿੱਡੇ ਸੋਹਣਾ ਲੱਗਾ ਬਾਈ, ਤੋਰੀ ਖੋਲ ਕੇ ਤੋਰਦੀ।
ਹਾਂਜੀ ਹਾਂਜੀ। ਠੰਡੀ ਠੰਡੀ।
ਤੇ ਵੱਛਾ ਮਗਰੋਂ ਵੇਖ ਐਰ ਸ਼ਹਿਰ ਪਾਇਆ ਹਨਾ ਬਾਈ, ਐਰ ਸ਼ਹਿਰ ਦਾ ਬੱਚਾ ਪਾਇਆ।
ਹਾਂਜੀ ਹਾਂਜੀ। ਦੇਖੋ ਠੰਡੀ ਠੰਡੀ।
ਅੱਛਾ ਕੋਈ ਨਹੀਂ ਬਾਈ, ਉਹ ਧਾਰਾਂ ਦੱਸਾਂ ਕੀ ਆ ਆਪਾਂ।
ਨਹੀਂ ਨਿਗਾਹ ਮਾਰ ਕੇ। ਬਾਲਟੀ ਚਵਾਈ ਕਰਦੇ, ਚਵਾਈ ਆਪਾਂ ਸਾਰੀ।
ਹਾਂ ਚਵਾਈ ਕਰਦੇ ਮੇਰਾ ਵੀਰ, ਉਹ ਉਧਰ ਨੂੰ ਲੈ ਜਾ ਜੀ, ਪਰੇ ਨੂੰ
ਹਾਂਜੀ ਹਾਂਜੀ। ਕਿਹਨੂੰ?
ਅੰਦਰ ਨੂੰ ਲੈ ਜਾ ਉਹਦੇ ਚਾਨਣੇ। ਲਓ ਜੀ ਮੈਂ ਇਹਨੂੰ ਕਰ ਦਿਓ ਮਾੜੀ ਜੀ ਅੱਗੇ ਗਾਂ ਲੰਘ ਜੇ, ਪਰਾਂ ਤੋਰ ਕੇ ਨਾ ਵਿਖਾ ਦੀ। ਲਓ ਜੀ ਸੱਜਣੋ, ਲੇਵਾ ਵੇਖੋ ਮੈੜ ਦਾ ਕਿਆ ਬਾਤ। ਹਾਂ ਮੜਾ ਤਿਲਕਣਾ ਧਿਆਨ ਨਾਲ, ਇੱਕ ਹਨੇਰੇ ਦਾ ਟਾਈਮ ਹੈ ਹਨਾ, ਮੈਂ ਨਾ ਮਾਰੇ।
ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਨਹੀਂ ਮਾਰੀ, ਨਹੀਂ ਮਾਰੀ।
ਠੀਕ ਹੈ। ਲਓ ਸੱਜਣੋ ਲੇਵਾ ਵੇਖੋ, ਥਲ ਥਲ ਕਰਦੀ ਫਿਰਦੀ ਕਰਮ ਵਾਲੀ ਤੇ ਚੰਗੀ ਆ। ਇਹ ਨਾ ਗਿਣਿਓ ਕਿ ਤੋਰਾ ਆਖਣੀ ਗਲਤ ਹੋਊਗਾ, ਤੋਰੇ ਤੋਰੇ ਤੋਂ ਬਹੁਤ ਸੋਹਣੀ ਆ। ਐ ਨੂੰ ਬਾਈ ਫਿਰ ਤੋਰਦੀ ਕਰਾ, ਕੋਈ ਮਨ ਚ ਸ਼ੰਕਾ ਨਾ ਕਿ ਭੈਣ ਭਰਾ ਦੇ ਰਹਿ ਜੇ।
ਕਿਹਨੂੰ ਬਈ?
ਐ ਨੂੰ ਤੋਰਦੇ ਐ ਨੂੰ ਬਾਹਰ ਨੂੰ।
ਕੋਈ ਬਾਹਰ ਨੂੰ ਲਾਈ
ਲਓ ਜੀ ਲਿਓ ਤੁਸੀਂ ਐ ਨੂੰ ਆ ਜਾਓ ਜੀ, ਸਾਈਡ ਹੋ ਜਾਓ।
ਲਓ ਜੀ ਸੱਜਣੋ, ਬਹੁਤ ਓਕੇ ਰਿਪੋਰਟ ਆ। ਐਰ ਸ਼ਰਤ ਦਾ ਬੱਚਾ ਪਾਇਆ ਤੇ ਜਰਸੀ ਆ, ਹਨਾ?
ਹਾਂਜੀ।
ਤੇ ਚੋਣ 100 ਦੀ 100 ਹੋਊਗੀ, ਹਨਾ ਬਾਈ?
ਬਹੁਤ ਹੀ ਜ਼ਿਆਦਾ ਚੰਗੀ ਲੱਗੀ ਆ ਜੀ।
ਚੱਲ ਮੇਰਾ ਬਾਈ ਰੇਟ ਕੀ ਕਰਦੇ ਆ?
ਛੋਟੀ ਆਪ ਹੈ, ਵੱਡਾ ਭਾਂਡਾ ਲਈ ਫਿਰਦੀ। ਹਾਂਜੀ।
ਰੇਟ?
ਮੁੱਲ 55,000 ਕਰਦੇ ਆ ਜੀ।
ਅੱਛਾ, 55,000।
ਹਾਂਜੀ ਹਾਂਜੀ। ਬਾਕੀ ਕੋਈ ਮਾਣ ਤਾਨ ਤੁਹਾਨੂੰ ਪਤਾ ਕਰਨਾ ਪੈਣਾ 1000 2000।
ਨਹੀਂ ਫਿਰ ਵੀ ਐਂਡ
52,000 ਦੀ ਵੱਛੀ ਦੇ ਦਾਂਗੇ।
52,000 ਹੀ ਦੇ ਦਾਂਗੇ।
ਹਾਂਜੀ ਹਾਂਜੀ, ਇਹ ਨਹੀਂ ਕਹਿਣਾ 20 ਲੀਟਰ ਵਾਲੀ, 25 ਵਾਲੀ, 15 16 ਕਿਲੋ ਵਾਲੀ ਮਾਲਕ ਹੈ ਜੀ।
ਠੀਕ ਆ।
ਹਾਂਜੀ ਹਾਂਜੀ।
ਲਓ ਜੀ,
ਤੇ ਬਾਕੀ ਆਪਾਂ ਚਵਾਈ ਲਾਈਵ ਕਰਾ ਦਿੰਦੇ ਹਾਂ ਸਾਰੀ।
ਕਰਵਾ ਦਿਓ। ਲਓ ਜੀ ਸੱਜਣੋ, ਤੇ ਖਰੀਦਦਾਰੀ ਤੁਸੀਂ ਕਰਿਓ, ਆਪਾਂ ਚਵਾਈ ਵੀ ਕਰਾਉਣੇ ਆ, ਉਹ ਵੀ ਤੁਹਾਨੂੰ ਵਿਖਾਉਣੇ ਆ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।